Indian State ਹੈ, ਇਹ ਰਾਜਾਸ਼ਾਹੀ ਦਾ ਬਦਲਵਾਂ ਰੂਪ ਹੈ। ਰਾਜਾਸ਼ਾਹੀ ਸੰਤਾਲੀ ਦੇ ਵਿੱਚ, ਉੱਨੀ ਸੌ ਸੰਤਾਲੀ ਦੇ ਵਿੱਚ ਖਤਮ ਹੋ ਗਈ, ਪਰ ਜਿਹੜਾ ਇੰਡੀਅਨ ਸਟੇਟ ਘੜ ਕੇ ਤਿਆਰ ਹੋਇਆ ਬਾਅਦ ਦੇ ਵਿੱਚ, ਜਾਂ ਉਹਨਾਂ ਨੇ ਉੱਥੋਂ ਦੇ ਲੋਕਾਂ ਦੇ ਉੱਤੇ ਮੜ੍ਹਿਆ, ਇੰਡੀਆ ਦੇ ਲੋਕਾਂ ਦੇ ਉੱਤੇ ਅਤੇ ਪੰਜਾਬ ਦੇ ਲੋਕਾਂ ਦੇ ਉੱਤੇ ਅਤੇ ਸਿੱਖਾਂ ਦੇ ਉੱਤੇ, ਉਹ ਰਾਜਾਸ਼ਾਹੀ ਦਾ ਇੱਕ ਬਦਲਵਾਂ ਰੂਪ ਹੈ। ਸਿੱਖ ਉਸ ਨੂੰ ਪ੍ਰਵਾਨ ਐਸੇ ਕਰਕੇ ਨਹੀਂ ਨਾ ਕਰ ਰਹੇ। ਸੋ ਜਿਹੜੀ ਸਿੱਖਾਂ ਦੀ ਬਾਦਸ਼ਾਹਤ ਸੀ, ਉਹ ਇਸ ਰਾਜਾਸ਼ਾਹੀ ਤੋਂ ਬਿਲਕੁਲ ਵੱਖਰੀ ਸੀ। ਉਹ ਮੂਲ ਮੰਤਰ ਦੇ ਹਿਸਾਬ ਨਾਲ ਸੀ, ਮੂਲ ਮੰਤਰ ਨੂੰ ਸਮਾਇਆ ਹੋਇਆ ਸੀ ਉਸ ਬਾਦਸ਼ਾਹਤ ਦੇ ਵਿੱਚ। ਗਰੀਬ ਸਿੱਖਣ ਸੀ ਉਹ ਤਾਂ, ਉਹ ਇੱਕੋ ਹੀ ਸਮੇਂ ਗਰੀਬ ਸਿੱਖਣ ਵੀ ਸੀ, ਇੱਕੋ ਹੀ ਸਮੇਂ ਬਾਦਸ਼ਾਹ ਵੀ ਸੀ। ਸੋ ਉਸ ਤਰ੍ਹਾਂ ਦੇ ਕੀ ਉਸ ਤਰ੍ਹਾਂ ਦੇ ਅਸੀਂ ਬਣਨਾ, ਅਸੀਂ ਉਸ ਤਰ੍ਹਾਂ ਦੇ ਬਣ ਰਹੇ ਹਾਂ, ਅਸੀਂ ਹੈਗੇ ਹਾਂ ਉਸ ਤਰ੍ਹਾਂ ਦੇ ਹੀ ਹੈਗੇ ਹਾਂ। ਜਾਗਣ ਦੀ ਲੋੜ ਆ ਬਸ। ਅਸੀਂ ਫੇਰ ਉਹੋ ਜਿਹੇ ਹੋ ਜਾਣਾ, ਅਸੀਂ ਫੇਰ ਆਪਣੇ ਹੱਥ ਦੇ ਵਿੱਚ ਰਾਜ ਲੈ ਲੈਣਾ। ਸੋ ਤੇ ਇਹਦੇ ਤੇ ਜ਼ੋਰ ਦਿੱਤਾ। ਤੇ ਕਾਮਨ ਸੈਂਸ ਜਿਹੜੀ ਹੈਗੀ ਹੈ ਨਾ, ਉਹ ਇੰਡੀਵਿਜੂਅਲ ਦਾ ਜਿਹੜਾ ਆਈਡੀਆ ਲਿਬਰਟੀ ਦਾ, ਉਸ ਨੂੰ ਪ੍ਰਮੋਟ ਕਰਦੀ ਹੈ। ਤੇ ਉਹ ਕਾਮਨ ਸੈਂਸ ਦੇ ਵਿੱਚ ਥਾਮਸ ਪੇਨ ਕਹਿੰਦਾ, ਸਤਾਰਾਂ ਸੌ ਛਿਹੱਤਰ ਦੇ ਵਿੱਚ ਉਸਨੇ ਕਿਤਾਬ 'ਚ ਲਿਖਿਆ ਸੀ, ਉਹ ਕਹਿੰਦਾ ਵੀ ਜਿਹੜੇ ਰਾਈਟ ਨੇ ਰੱਬ ਨੇ ਦਿੱਤੇ ਨੇ ਸਾਨੂੰ, ਇਹ ਕਿਸੇ ਰਾਜੇ ਮਹਾਰਾਜੇ ਨੇ ਨਹੀਂ ਦਿੱਤੇ ਹੈਗੇ। ਇਹੋ ਹੀ ਗੱਲ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਵੀ ਜਿਹੜਾ ਮਨੁੱਖੀ ਮਨੁੱਖ ਦਾ ਜਨਮ ਹੋਇਆ, ਇਹ ਕਿਸੇ ਰਾਜੇ ਨੇ ਨਹੀਂ ਦਿੱਤਾ ਹੈਗਾ, ਰੱਬ ਨੇ ਦਿੱਤਾ ਸਾਨੂੰ ਜਨਮ। ਥਾਮਸ ਪੇਨ ਕਹਿ ਰਿਹਾ, ਗੁਰੂ ਨਾਨਕ ਪਾਤਸ਼ਾਹ ਦੀ ਭਾਸ਼ਾ 'ਚ ਕਹਿ ਰਿਹਾ ਉਹ ਉਹ ਕਹਿੰਦਾ common sense presented the idea that individual liberty is a God gifted right. Common sense ਹੈ, ਗੋਡ ਗਿਫਟਡ ਰਾਈਟ ਕਿਹਾ ਉਹਨਾਂ ਨੇ। ਸੋ ਸਿੱਖ ਟੀਚਿੰਗਸ ਨੇ ਜਿਹੜੀਆਂ, ਸਿੱਖਾਂ ਸਿੱਖ ਧਰਮ ਦੇ ਵਿੱਚ ਸਿੱਖਿਆਵਾਂ ਨੇ ਜਿਹੜੀਆਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀਆਂ ਵੀ ਸਿੱਖਿਆਵਾਂ ਨੇ ਮਨੁੱਖ ਨੂੰ ਦਿੱਤੀਆਂ ਨੇ, ਰਾਜਿਆਂ ਨੂੰ ਵੀ ਦਿੱਤੀਆਂ ਨੇ, ਨੌਕਰਾਂ ਨੂੰ ਵੀ ਦਿੱਤੀਆਂ ਨੇ, ਭਿਖਾਰੀਆਂ ਨੂੰ ਵੀ ਦਿੱਤੀਆਂ ਨੇ, ਤੇ ਤਮਾਮ ਜਿਹੜੇ ਦੁਨੀਆ ਦੇ ਵਿੱਚ ਲੋਕ ਤੁਰੇ ਫਿਰਦੇ ਨੇ ਵੱਖ-ਵੱਖ ਕੈਟਾਗਰੀਜ਼ ਦੇ ਵਿੱਚ, ਰੱਬ ਨੂੰ ਮੰਨਣ ਵਾਲੇ ਵੀ, ਨਾ ਮੰਨਣ ਵਾਲੇ ਵੀ, ਉਹਨਾਂ ਸਾਰਿਆਂ ਨੂੰ ਸਿੱਖਿਆਵਾਂ ਦਿੱਤੀਆਂ ਨੇ। ਉਹ ਉਹ ਕਹਿੰਦੇ ਨੇ ਕਿ each soul has direct access to the divine. ਹਰ ਇੱਕ ਜਿਹੜੀ ਰੂਹ ਹੈ ਉਹ ਰੱਬ ਦੇ ਨਾਲ ਜੁੜੀ ਹੋਈ ਹੈ, ਪਾਤਸ਼ਾਹ ਕਹਿੰਦੇ ਨੇ। ਤੇ ਨਿੱਜੀ ਜ਼ਿੰਮੇਵਾਰੀਆਂ ਤੇ ਜਿਹੜੀਆਂ ਸਾਡੀਆਂ ਵੈਲਿਊਜ਼ ਨੇ, ਕਦਰਾਂ ਕੀਮਤਾਂ ਨੇ, ਉਹਨਾਂ ਨੂੰ ਤੈਅ ਕਰਨਾ ਸਾਡੇ ਚੌਗਿਰਦੇ ਅਤੇ ਇੱਕ ਸਤਨਾਮ ਸੱਚ ਦੇ ਰਾਜ ਉਹਦੇ ਉਹਦੇ ਇਹ ਉਹ ਹੈਗੇ ਨੇ ਫਰਜ਼ ਨੇ, ਉਹਦੀਆਂ ਜ਼ਿੰਮੇਵਾਰੀਆਂ ਨੇ।